ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੂੰ ਪਤਾ ਜੋ ਪੰਜਾਬ ਦੇ ਵਿੱਚ ਕੁਝ ਦਿਨ ਪਹਿਲਾਂ ਹੜ੍ਹ ਪੀੜਤ ਪਰਿਵਾਰ ਜਾਂ ਨਗਰ ਜਾਂ ਸ਼ਹਿਰ ਆਏ ਨੇ, ਉਹਦੇ ਸਬੰਧ ਵਿੱਚ ਬੜੀਆਂ ਸੰਸਥਾਵਾਂ ਵੱਧ ਚੜ੍ਹ ਕੇ ਸਹਿਯੋਗ ਕਰ ਰਹੀਆਂ ਨੇ। ਉੱਥੇ ਹੀ ਈਸ਼ਰ ਰੂਹਾਨੀ ਪ੍ਰਚਾਰਕ ਜਥਾ ਪਿੰਡ ਬੜਿਆਲ, ਹਰਗੜ੍ਹ, ਚਾਂਦਪੁਰ ਅਤੇ ਨੈਣੋਵਾਲ ਜੱਟਾਂ, ਬੇਗਮਪੁਰਾ ਸੇਵਾ ਸੁਸਾਇ- ਸੁਸਾਇਟੀਆਂ ਅਤੇ ਸਿੰਘ ਸਭਾ ਗੁਰਦੁਆਰਾ ਸਾਹਿਬਾਂ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਜੋ ਛੇ ਅਤੇ ਸੱਤ ਸਤੰਬਰ ਨੂੰ ਦੋ ਦਿਨ ਗੁਰੂ ਕੇ ਲੰਗਰ ਤਿਆਰ ਕਰਕੇ ਲੈ ਕੇ ਜਾਣੇ ਹਨ। ਸੋ ਜਿਹੜੀਆਂ ਸੰਗਤਾਂ, ਜਿਹੜੇ ਐਨ ਜੀ ਓ ਐਨ ਜੀ ਓ ਕੰਮ ਕਰ ਰਹੇ ਨੇ, ਸੇਵਾ ਕਰ ਰਹੇ ਨੇ, ਉਹਨਾਂ ਦਾ ਬੜਾ ਤਹਿ ਦਿਲੋਂ ਧੰਨਵਾਦ ਹੈ ਜੀ। ਸੋ ਵੱਧ ਚੜ੍ਹ ਕੇ ਆਪਾਂ ਸਾਰਿਆਂ ਨਾਲ ਉਹਨਾਂ ਹੜ੍ਹ ਪੀੜਤਾਂ ਦਾ ਸਹਿਯੋਗ ਕਰਨਾ ਹੈ। ਜਿੱਥੇ ਹੁਣ ਲੰਗਰ ਪਕਾ ਕੇ ਜਾਂ ਰਾਸ਼ਨ ਲੈ ਕੇ ਜਾਣ ਦੀ ਸੇਵਾ ਸੰਗਤਾਂ ਨਿਭਾ ਰਹੀਆਂ ਨੇ, ਉੱਥੇ ਹੀ ਸਾਨੂੰ ਇੱਕ ਮਹੀਨੇ ਬਾਅਦ ਜਦੋਂ ਪਾਣੀ ਥੋੜ੍ਹਾ ਘਟੇਗਾ, ਉਦੋਂ ਵੀ ਸਾਨੂੰ ਉਹਨਾਂ ਦਾ ਸਹਿਯੋਗ ਕਰਨਾ ਪੈਣਾ। ਸੋ ਵੱਧ ਚੜ੍ਹ ਕੇ ਆਪ ਸਾਰਿਆਂ ਨੇ ਐਨ ਆਰ ਆਈ ਵੀਰਾਂ ਦਾ ਸਹਿਯੋਗ ਕਰਨਾ ਹੈ ਜੀ। ਸੋ ਜਿੰਨੀ ਕੁ ਸੇਵਾ ਹੋ ਸਕੇਗੀ, ਅਸੀਂ ਸਾਰੇ ਆਪ ਜੀ ਦੇ ਨਾਲ ਹਾਂ। ਸੋ ਜੋ ਛੇ ਤਰੀਕ ਅਤੇ ਸੱਤ ਤਰੀਕ ਨੂੰ ਦੋ ਦਿਨ ਗੁਰੂ ਕੇ ਲੰਗਰ ਤਿਆਰ ਕਰਕੇ ਲੈ ਕੇ ਜਾਣੇ ਨੇ, ਜਿਹੜੀਆਂ ਸੰਗਤਾਂ ਵੀ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੀਆਂ ਨੇ, ਸੋ ਤਹਿ ਦਿਲੋਂ ਧੰਨਵਾਦ ਹੈ ਜੀ। ਹੋਰ ਵੱਧ ਚੜ੍ਹ ਕੇ ਈਸ਼ਰ ਰੂਹਾਨੀ ਪ੍ਰਚਾਰਕ ਜਥੇ ਦਾ ਆਪ ਸਾਰੇ ਵੱਧ ਚੜ੍ਹ ਕੇ ਸਹਿਯੋਗ ਕਰਨਾ ਜੀ। ਸੋ ਜਿੰਨੇ ਵੀ ਸਾਡੇ ਇਲਾਕੇ ਦੀਆਂ ਸੰਗਤਾਂ ਨੇ, ਹੁਸ਼ਿਆਰਪੁਰ ਦੀਆਂ ਸੰਗਤਾਂ ਨੇ, ਵੱਧ ਚੜ੍ਹ ਕੇ ਸਾਰੀਆਂ ਸਹਿਯੋਗ ਕਰ ਰਹੀਆਂ ਨੇ। ਸੋ ਹੋਰ ਵੱਧ ਚੜ੍ਹ ਕੇ ਆਪ ਸਾਰਿਆਂ ਨੇ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।